ਵੈਸੇ ਤਾਂ ਭੂਤ ਪ੍ਰੇਤ ਨਹੀਂ ਹੁੰਦੇਗੇ, ਇਹ ਗੱਲ ਸਭ ਨੂੰ ਪਤਾ, ਪਰ ਰਿਜ਼ਵਾਨ ਨਾਂ ਦੇ ਬੰਦੇ ਨਾਲ ਜੋ ਹੋਇਆ, ਉਹਨੇ ਮੈਨੂੰ ਕਹਾਣੀ ਲਿਖ ਕੇ ਭੇਜੀ ਆ, ਮੈਂ ਤੁਹਾਨੂੰ ਸੁਣਾਉਨਾ ਗਾ। ਉਹ ਉਹਨੇ ਚੈਲੰਜ ਕੀਤਾ ਕਈ ਲੋਕਾਂ ਨੂੰ ਕਿ ਮੈਂ ਡਰਦਾ ਨਹੀਂ, ਮੈਨੂੰ ਜਿੱਥੇ ਮਰਜ਼ੀ ਬਿਠਾ ਦਿਓ। ਤਾਂ ਜਿਹੜੇ ਮਿੱਤਰ ਸੀ ਉਹਦੇ, ਉਹਨਾਂ ਨੇ ਕਿਹਾ ਕਿ ਤੂੰ ਖਵਾਜੇ ਨੂੰ ਸੱਦਣਾ, ਖਵਾਜਾ ਪੀਰ ਨੂੰ ਸੱਦਣਾ। ਬੋਰ ਜਿਹੜੇ ਆ ਉੱਧਰ ਹਲੇ ਵੀ ਹੈਗੇ ਆ, ਆਪਣੇ ਤਾਂ ਹੁਣ ਮੱਸੀ ਮੋਟਰਾਂ, ਜਿਹੜੇ ਡੂੰਘੇ ਬੋਰ ਹੁੰਦੇ ਆ ਉਹਦੇ ਵਿੱਚ ਨੰਗੇ ਪੈਰੀ ਲੱਤਾਂ ਲਮਕਾ ਕੇ ਨਹਾ ਧੋ ਕੇ ਬੈਠਣਾ ਹੈ ਤੇ ਉਹਨੂੰ ਕੁਝ ਸ਼ਬਦ ਦਿੱਤੇ ਪੜ੍ਹਨ ਦੇ ਲਈ ਕਿ ਤੂੰ ਖਵਾਜਾ ਪੀਰ ਨੂੰ ਤੂੰ ਬੁਲਾਉਣਾ ਹੈ ਆਪਦੇ ਕੋਲ। ਉਹ ਸ਼ਬਦ ਕੁਛ ਇਸ ਤਰ੍ਹਾਂ ਸੀ ਕਿ ਖਵਾਜਾ ਪੀਰ ਆ ਜਾ ਮੇਰੇ ਕੋਲ, ਦੇਵਾਂ ਤੈਨੂੰ ਖੀਰ। ਵਾਹਵਾ ਲੰਮੇ ਸ਼ਬਦ ਸੀਗੇ ਵੀ ਤੂੰ ਇਹ ਪੜ੍ਹਦੇ ਰਹਿਣਾ ਗਾ। ਉਹ ਸੀਗਾ ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਬੋਰ ਦੇ ਵਿੱਚ ਲੱਤਾਂ ਲਮਕਾ ਕੇ ਉਹਨੇ ਉਹ ਪੜ੍ਹਨੇ ਸੀ ਮੰਤਰ ਇੱਕ ਘੰਟੇ ਲਈ। ਉਹ ਕਹਿੰਦੇ ਜੇ ਤੂੰ ਇੱਕ ਘੰਟੇ ਲਈ ਉੱਥੇ ਠਹਿਰ ਗਿਆ, ਨਾ ਡਰਿਆ, ਉੱਥੇ ਬੈਠਾ ਰਿਹਾ, ਤਾਂ ਖਵਾਜਾ ਪੀਰ ਤੈਨੂੰ ਮਿਲੂਗਾ, ਤੈਨੂੰ ਸ਼ਕਤੀਆਂ ਮਿਲਣਗੀਆਂ, ਤੇਰੇ ਲਈ ਉਹ ਸਿੱਧ ਹੋ ਜਾਊਗਾ। ਉਹ ਇਹ ਗੱਲ ਨੂੰ ਮੰਨ ਗਿਆ ਕਿ ਉਹਨੂੰ ਤਾਂ ਪਤਾ ਸੀ ਕਿ ਕੁਛ ਨਹੀਂ ਹੁੰਦਾਗਾ, ਪਰ ਉਹ ਇਹ ਚੀਜ਼ ਕਰਨ ਨੂੰ ਤਿਆਰ ਹੋ ਗਿਆ। ਉਹਦੇ ਮਿੱਤਰ ਉੱਥੋਂ ਚਲੇ ਗਏ, ਉਹਨੂੰ ਉੱਥੇ ਬਿਠਾ ਦਿੱਤਾ, ਉਹਨੂੰ ਉਹ ਮੰਤਰ ਦਾ ਜਾਪ ਕਰਨ ਲਈ ਕਿਹਾ। ਉਹ ਲਗਾਤਾਰ ਅੱਖਾਂ ਬੰਦ ਕਰਕੇ ਉਹ ਮੰਤਰ ਦਾ ਜਾਪ ਕਰਨਾ ਸੀਗਾ ਪੂਰਾ ਇੱਕ ਘੰਟਾ। ਉਹਨਾਂ ਨੇ ਕਿਹਾ ਸੀ ਇੱਕ ਘੰਟੇ ਬਾਅਦ ਅਸੀਂ ਆਪਣੇ ਆਪ ਤੇਰੇ ਕੋਲ ਆ ਜਾਵਾਂਗੇ, ਜੇ ਤੂੰ ਇੱਕ ਘੰਟਾ ਇੱਥੇ ਠਹਿਰਿਆ ਰਿਹਾ ਤਾਂ ਅਸੀਂ ਮੰਨ ਜਾਵਾਂਗੇ, ਤੂੰ ਨਹੀਂ ਡਰਦਾ, ਤੂੰ ਬਹੁਤ ਦਲੇਰ ਬੰਦਾ। ਉਹਨਾਂ ਦੀ ਪੈਸਿਆਂ ਦੀ ਸ਼ਰਤ ਲੱਗੀ ਸੀਗੀ ਪਾਕਿਸਤਾਨੀ ਦਸ ਹਜ਼ਾਰ ਰੁਪਈਏ ਦੀ। ਧਿਆਨ ਦੇ ਨਾਲ ਸੁਣਿਓ ਅੱਗੇ ਕੀ ਹੋਇਆ। ਉਹ ਬਾਰਾਂ ਵਜੇ ਉੱਥੇ ਬੈਠ ਗਿਆ, ਮੰਤਰ ਪੜ੍ਹੀ ਗਿਆ, ਕੁਛ ਨਹੀਂ ਹੋਇਆ ਉੱਥੇ। ਉਹ ਕਹਿੰਦਾ ਮੈਂ ਮੰਤਰ ਪੜ੍ਹਦਾ ਗਿਆ, ਪੜ੍ਹਦਾ ਗਿਆ ਤਾਂ ਅਚਾਨਕ ਮੈਂ ਗੁੰਮ ਹੋ ਗਿਆ। ਮਤਲਬ ਕਿ ਮੈਨੂੰ ਯਾਦ ਨਹੀਂ ਮੈਂ ਮੰਤਰ ਪੜ੍ਹ ਰਿਹਾ ਜਾਂ ਨਹੀਂ ਪੜ੍ਹ ਰਿਹਾ, ਮੈਂ ਜਾਗਦਾ ਜਾਂ ਮੈਂ ਸੁੱਤਾ। ਉਹ ਇਸ ਤਰ੍ਹਾਂ ਦੀ ਸਟੇਜ ਦੇ ਵਿੱਚ ਪਹੁੰਚ ਗਿਆ, ਉਹਨੂੰ ਅਹਿਸਾਸ ਨਹੀਂ ਰਿਹਾ ਕਿ ਮੈਂ ਜਾਗ ਰਿਹਾ ਜਾਂ ਮੈਂ ਸੌਂ ਰਿਹਾ, ਮੈਂ ਮੰਤਰ ਪੜ੍ਹ ਰਿਹਾ ਜਾਂ ਮੈਂ ਨਹੀਂ ਪੜ੍ਹ ਰਿਹਾ। ਉਹ ਕਹਿੰਦਾ ਮੇਰੀਆਂ ਅੱਖਾਂ ਦੇ ਸਾਹਮਣੇ ਇੱਕ ਸੀਨ ਬਣਨ ਲੱਗ ਗਿਆ, ਬਹੁਤ ਵੱਡਾ ਮੈਦਾਨ ਆ, ਖੁੱਲ੍ਹਾ ਮੈਦਾਨ, ਤੇ ਉੱਥੇ ਮੈਂ ਬੈਠਾਂਗਾ ਚੌਂਕੜੀ ਮਾਰ ਕੇ, ਮੇਰੇ ਥੱਲੇ ਚਿੱਟੇ ਰੰਗ ਦਾ ਕੱਪੜਾ ਵਿਛਿਆ ਹੋਇਆ ਤੇ ਉਹਦੇ ਸਾਹਮਣੇ ਬਿਲਕੁਲ ਠੀਕ ਸਾਹਮਣੇ ਇੱਕ ਔਰਤ, ਇੱਕ ਬੰਦਾ, ਇੱਕ ਬੱਚਾ ਆ ਕੇ ਬੈਠ ਗਿਆ। ਮੰਨੋ ਕਿ ਉਹ ਤੀਵੀਂ ਆਦਮੀ ਦਾ ਇੱਕ ਬੱਚਾ ਸੀ। ਉਹ ਬੱਚਾ ਬੜਾ ਅਜੀਬ ਸੀਗਾ, ਉਹ ਚਾਰੇ ਪਾਸੇ ਧੌਣ ਘੁਮਾ ਰਿਹਾ ਸੀਗਾ ਤੇ ਕਹਿ ਰਿਹਾ ਸੀ ਕਿ ਮੈਨੂੰ ਭੁੱਖ ਲੱਗੀ ਹੋਈ ਆ। ਤਾਂ ਕੀ ਹੋਇਆ, ਪਿਓ ਉਹਦਾ ਬੋਲਿਆ ਕਿ ਆਹ ਦੇਖ, ਆਹ ਦੇਖ, ਇਹ ਕਬੂਤਰ ਖਾ ਲੈ।
ਬੱਚੇ ਨੇ ਕਬੂਤਰ ਫੜਿਆ, ਉਹਦੀ ਧੌਣ ਪਹਿਲਾਂ ਦੰਦੀ ਵੱਢੀ, ਉਹਨੂੰ ਘੁੱਟ ਕੇ ਉਹਦਾ ਖੂਨ ਪੀਤਾ ਤੇ ਉਹ ਕਬੂਤਰ ਨੂੰ ਉਹ ਖਾ ਗਿਆ ਉਹਦੇ ਅੱਖਾਂ ਸਾਹਮਣੇ। ਬੱਚਾ ਫੇਰ ਥੱਲੇ ਹੱਥ ਮਾਰਨ ਲੱਗ ਗਿਆ ਕਿ ਮੈਨੂੰ ਭੁੱਖ ਲੱਗੀ ਹੈ, ਮੈਂ ਕੁਛ ਹੋਰ ਖਾਣਾ। ਉਹਨਾਂ ਦੇ ਸਾਹਮਣੇ ਫਲਾਂ ਦੀ ਟੋਕਰੀ ਸੀਗੀ, ਫਲ ਖਾਣੇ ਸ਼ੁਰੂ ਕੀਤੇ ਬੱਚੇ ਨੇ, ਕੁਝ ਸਕਿੰਟਾਂ ਦੇ ਵਿੱਚ ਉਹ ਸਾਰੇ ਫਲ ਖਾ ਗਿਆ। ਫਿਰ ਥੱਲੇ ਹੱਥ ਮਾਰਨ ਲੱਗ ਗਿਆ, ਮੈਨੂੰ ਭੁੱਖ ਲੱਗੀ ਆ, ਮੈਨੂੰ ਭੁੱਖ ਲੱਗੀ ਆ। ਤਾਂ ਇੱਕ ਬੱਕਰਾ, ਮੇਮਣਾ ਬੱਕਰੇ ਦਾ, ਕਹਿੰਦਾ ਉੱਥੇ ਆਇਆ, ਉਹਨੂੰ ਕਹਿੰਦਾ ਇਹ ਖਾ ਲਾ, ਉਹਦਾ ਪਿਓ ਕਹਿੰਦਾ। ਉਹਨੇ ਮੇਮਣੇ ਨੂੰ ਫੜਿਆ, ਧੌਣ ਪੱਟ ਦਿੱਤੀ ਜੜੋਂ ਉਹ ਬੱਕਰੇ ਦੀ ਤੇ ਉਹਦਾ ਖੂਨ ਪੀ ਪੀ ਉਹ ਬੱਕਰੇ ਨੂੰ ਦੰਦੀਆਂ ਵੱਢ ਵੱਢ ਕੇ ਪੂਰਾ ਬੱਕਰਾ ਖਾ ਗਿਆ ਉਹ। ਇੱਥੇ ਉਹ ਬੰਦਾ ਸ਼ੌਕ ਹੋ ਗਿਆ, ਉਹਨੂੰ ਨਹੀਂ ਪਤਾ ਮੈਂ ਉੱਠੂੰਗਾ ਜਾਂ ਨਹੀਂ ਉੱਠੂੰਗਾ। ਉਹਨੂੰ ਆਪਦੀ ਸਮਾਧੀ ਦਾ ਕੋਈ ਧਿਆਨ ਨਹੀਂ ਸੀਗਾ ਕਿ ਮੇਰੇ ਨਾਲ ਸ਼ਰਤ ਲੱਗੀ ਸੀ, ਮੈਂ ਕਿੱਥੇ ਬੈਠਾ, ਮੈਂ ਕੀ ਕਰ ਰਿਹਾ, ਪਰ ਉਹਦੀਆਂ ਅੱਖਾਂ ਸਾਹਮਣੇ ਇਹ ਫੁੱਲ ਕਲੀਅਰ ਇਹ ਸੀਨ ਚੱਲ ਰਿਹਾ ਸੀਗਾ। ਉਹ ਬੱਚਾ ਫੇਰ ਥੱਲੇ ਹੱਥ ਮਾਰਨ ਲੱਗ ਗਿਆ, ਕਹਿਣ ਲੱਗਿਆ ਮੈਨੂੰ ਭੁੱਖ ਲੱਗੀ ਹੈ, ਮੈਨੂੰ ਭੁੱਖ ਲੱਗੀ ਆ। ਤਾਂ ਉਹਦਾ ਪਿਓ ਚਾਰ ਚੁਫੇਰੇ ਝਾਕਣ ਲੱਗ ਗਿਆ, ਤੈਨੂੰ ਮੈਂ ਕੀ ਖਵਾਵਾਂ, ਤੈਨੂੰ ਮੈਂ ਕੀ ਖਵਾਵਾਂ। ਤਾਂ ਉਹਦੇ ਪਿਓ ਨੇ ਹੈਰਾਨੀਜਨਕ ਸ਼ਬਦ ਕਹੇ ਕਿ ਆਪਣੀ ਮਾਂ ਨੂੰ ਖਾ ਲੈ। ਬੱਚਾ ਉਹਦੀ ਮਾਂ ਵੱਲ ਦੇਖਿਆ, ਉਹਨੇ ਪਿਓ ਨੇ ਉਹਦਾ ਹੱਥ ਉਹਨੂੰ ਫੜਾਇਆ ਤੇ ਉਹਨੂੰ ਖਿੱਚ ਕੇ ਆਪਦੀ ਮਾਂ ਨੂੰ ਦੰਦੀਆਂ ਦੇ ਨਾਲ ਉਹ ਖਾਣ ਲੱਗ ਗਿਆ, ਜਿਵੇਂ ਕੋਈ ਕੇਕ ਖਾਂਦਾ ਹੋਵੇ, ਇਸ ਤਰ੍ਹਾਂ ਉਹਦੇ ਸਰੀਰ ਨੂੰ ਉਹ ਤੋੜ ਤੋੜ ਕੇ ਖਾਂਦਾ ਸੀਗਾ। ਉਹ ਆਪਦੀ ਮਾਂ ਨੂੰ ਖਾ ਗਿਆ, ਉਹਦੀ ਗਰਦਨ ਆਪਦੇ ਮੂਹਰੇ ਰੱਖ ਲਈ, ਉਹਦੀਆਂ ਖੁੱਲ੍ਹੀਆਂ ਅੱਖਾਂ ਉਹ ਬੰਦੇ ਦੇ ਸਾਹਮਣੇ ਸੀ। ਬੱਚਾ ਫੇਰ ਥੱਲੇ ਹੱਥ ਮਾਰੀ ਗਿਆ ਕਿ ਮੈਨੂੰ ਭੁੱਖ ਲੱਗੀ ਹੈ, ਮੈਨੂੰ ਭੁੱਖ ਲੱਗੀ ਹੈ। ਬੱਚਾ ਜਦੋਂ ਉਹਦੇ ਪਿਓ ਵੱਲ ਨੂੰ ਵਧਣ ਲੱਗਿਆ ਤਾਂ ਉਹ ਕਹਿੰਦਾ ਰੁਕੋ, ਮੈਂ ਤੈਨੂੰ ਖਾਣ ਨੂੰ ਦਿੰਦਾ ਗਾ। ਤਾਂ ਉਹਨੇ ਸਿੱਧੀ ਉਂਗਲ ਕੀਤੀ ਰਿਜ਼ਵਾਨ ਵੱਲ ਕਿ ਇਹਨੂੰ ਖਾ ਲਾ, ਆਹ ਦੇ ਸਾਹਮਣੇ ਬੈਠਾ, ਜਿਹੜਾ ਕਿ ਉਹ ਸਮਾਧੀ ਤੇ ਬੈਠਾ ਸੀ। ਜਿਵੇਂ ਹੀ ਬੱਚੇ ਨੇ ਉਹਦੇ ਵੱਲ ਨੂੰ ਹੱਥ ਵਧਾਇਆ ਤਾਂ ਇੱਕਦਮ ਉਹਨੇ ਅੱਖਾਂ ਖੋਲ੍ਹ ਲਈਆਂ, ਡਰ ਗਿਆ, ਮੁੜਕੋ ਮੁੜਕੀ ਹੋ ਗਿਆ, ਬੋਰ ਦੇ ਵਿੱਚ ਡਿੱਗਣੋਂ ਬਚ ਗਿਆ। ਫਿਰ ਉਹਨੂੰ ਅਹਿਸਾਸ ਹੋਇਆ ਮੈਂ ਤਾਂ ਇੱਥੇ ਬੈਠਾ ਸੀ, ਮੇਰੀ ਸ਼ਰਤ ਲੱਗੀ ਹੋਈ ਸੀਗੀ। ਇਮੈਜਿਨ ਕਰਕੇ ਦੇਖੋ ਕੀ ਬੀਤੀ ਹੋਊਗੀ। ਤਾਂ ਤੁਸੀਂ ਹੈਰਾਨ ਹੋਵੋਗੇ, ਹਜੇ ਅੱਧਾ ਘੰਟਾ ਯਾਨੀ ਕਿ ਪੰਤਾਲੀ ਮਿੰਟ ਬੀਤੇ ਸੀਗੇ, ਉਹਦੀ ਅੱਖ ਖੁੱਲ੍ਹ ਗਈ। ਅੱਖ ਖੁੱਲ੍ਹ ਕੇ ਉਹ ਭੱਜਿਆ ਸਿੱਧਾ ਜਿੱਥੇ ਉਹਦੇ ਦੋਸਤ ਬੈਠੇ ਸੀ। ਉਹ ਕਹਿੰਦੇ ਕਿਉਂ, ਕੀ ਹੋਇਆ? ਉਹ ਮੰਨ ਗਿਆ ਇਹ ਸਭ ਕੁਛ ਹੁੰਦਾ ਹੈ। ਇਹ ਕਹਾਣੀ ਸੀਗੀ, ਰਿਜ਼ਵਾਨ ਨਾਂ ਦੇ ਬੰਦੇ ਨੇ ਮੈਨੂੰ ਲਿਖ ਕੇ ਭੇਜੀ ਸੀਗੀ ਇਨਬਾਕਸ ਦੇ ਵਿੱਚ। ਜੇ ਤੁਹਾਡੇ ਕੋਲ ਵੀ ਕਹਾਣੀ ਹੈਗੀ ਆ ਤਾਂ ਮੈਨੂੰ ਜ਼ਰੂਰ ਭੇਜੋ। ਉਸਨੇ ਕਿਹਾ ਕਿ ਇਹ ਮੇਰੇ ਨਾਲ ਹੱਡ ਬੀਤੀ ਮੇਰੀ ਸੱਚੀ ਕਹਾਣੀ ਆ। ਬਾਕੀ ਤੁਸੀਂ ਦੱਸੋ ਕਿ ਇਹ ਚੀਜ਼ਾਂ ਹੁੰਦੀਆਂ ਜਾਂ ਨਹੀਂ ਹੁੰਦੀਆਂ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ ਪ੍ਰੋਜੈਕਟ ਵਿਜ਼ਡਮ।